ਹੈਲੋ ਜੀ, ਸਤਿ ਸ਼੍ਰੀ ਅਕਾਲ। ਕਿਵੇਂ ਹੋ ਸਾਰੇ ਜਣੇ? ਹੋਰ ਤੇਗਵੀਰ, ਤੇਗਵੀਰ ਤੂੰ ਦੱਸ ਕਿਵੇਂ ਆ? ਤੇਗਵੀਰ ਕਿਵੇਂ ਆ? ਦੱਸ ਦੇ ਤੂੰ ਵੀ। ਕੀ ਗਿਆ? ਕੀ ਗਵਾਚ ਗਿਆ ਤੇਰਾ? ਕੀ ਗਵਾਚ ਗਿਆ? ਕੀ ਗਵਾਚ ਗਿਆ? ਕੀ ਗਵਾਚ ਗਿਆ ਦੱਸ ਦੇ। ਫੋਨ ਗਵਾਚ ਗਿਆ? ਆ ਪਿਆ ਫੋਨ ਤੇਰਾ ਇੱਥੇ। ਹਾਂ, ਇੱਥੇ ਪਿਆ, ਇੱਥੇ। ਤੇਗਵੀਰ ਦਾ ਵੀ ਫੋਨ ਅਲੱਗ ਆ, ਹਨਾ? ਅਲੱਗ ਫੋਨ ਇਹਨੂੰ ਲੈ ਕੇ ਦਿੱਤਾ ਤੇਗਵੀਰ ਨੂੰ। ਇਹਨੂੰ ਵੀ ਫੋਨ ਚਾਹੀਦਾ ਅਲੱਗ ਇੱਕ, ਹਨਾ? ਇੱਥੇ ਇਹ ਇੱਥੇ ਚੱਲ ਕੇ ਪਾਪਾ ਦੇਖ ਵੀ, ਪਾਪਾ ਪਾ ਕਹੀਂ, ਪਾਪਾ ਪਾਪਾ ਪਾ ਕਿ ਪਾਪਾ ਪਾ ਕਿ ਮਾਮਾ ਮਾ ਮਾਮਾ ਮਾ ਕਿ ਮਾਮਾ ਆ ਜਾ, ਮਾਮਾ ਕੇ ਆ ਜਾ। ਹਾਂ, ਮਾਮਾ ਆ ਜਾ, ਇੱਥੇ ਆ ਜਾ। ਕਿ ਮਾਮਾ ਆ ਜਾ, ਇੱਥੇ ਆ ਜਾ, ਇੱਥੇ ਆ ਜਾ। ਬਿਸਕਿਟ ਖਾਣਾ ਤੂੰ ਤੇਗਵੀਰ? ਬਿਸਕਿਟ ਖਾਣਾ? ਖਾਣਾ ਬਿਸਕਿਟ? ਬਿਸਕਿਟ ਖਾਣਾ? ਬਿਸਕਿਟ ਖਾਣਾ? ਖਾਣਾ ਬਿਸਕਿਟ? ਦੱਸ ਮੈਨੂੰ, ਬਿਸਕਿਟ ਖਾਣਾ ਤੇਗਵੀਰ? ਦੱਸ ਦੇ, ਬਿਸਕਿਟ ਖਾਣਾ? ਦੱਸ ਦੇ, ਬਿਸਕਿਟ ਖਾਣਾ? ਦੱਸ ਦੇ, ਖਾਣਾ ਬਿਸਕਿਟ? ਤੇ ਮੈਨੂੰ ਨਾ ਬੁਲਾਈ, ਦੱਸਦਾ ਨਹੀਂ ਤੂੰ, ਜਾਣ ਕੇ ਬੋਲਦਾ ਹੀ ਨਹੀਂ। ਤਾਂ ਮੈਨੂੰ ਨਾ ਬੁਲਾ। ਬਿਸਕਿਟ ਖਾਣਾ? ਬਿਸਕਿਟ ਖਾਣਾ? ਹੁਣ ਤਾਂ ਫੋਨ 'ਚ ਧਿਆਨ ਆ, ਮੈਨੂੰ ਸਾਰਾ ਪਤਾ। ਬੋਲਦਾ ਹੈ ਨਹੀਂ ਤੂੰ, ਬੋਲਦਾ ਹੀ ਨਹੀਂ। ਸਾਰੇ ਜਵਾਕ ਬੋਲਣ ਲੱਗ ਜਾਂਦੇ, ਤੈਨੂੰ ਬੋਲਣਾ ਨਹੀਂ ਆਉਂਦਾ। ਨਹੀਂ ਆਉਂਦਾ ਬੋਲਣਾ ਤੈਨੂੰ? ਆਉਂਦਾ ਤੈਨੂੰ ਬੋਲਣਾ? ਆਉਂਦਾ? ਆਉਂਦਾ ਤੈਨੂੰ ਬੋਲਣਾ? ਆਉਂਦਾ ਬੋਲਣਾ ਤੈਨੂੰ? ਆਉਂਦਾ? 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 ਮੇਰੀ ਗੱਲ ਸੁਣ, ਨਾ ਤੈਨੂੰ ਤੁਰਨਾ ਆਉਂਦਾ, ਨਾ ਤੈਨੂੰ ਬੋਲਣਾ ਆਉਂਦਾ। ਜਵਾਕ ਤੁਰਨ ਵੀ ਲੱਗ ਗਏ, ਚੰਗੀ ਤਰ੍ਹਾਂ ਤੁਰਨ ਲੱਗ ਗਏ ਨੇ ਤੇਰੇ ਜਿੱਡੇ, ਤੈਨੂੰ ਤਾਂ ਤੁਰਨਾ ਵੀ ਨਹੀਂ ਆਉਂਦਾ। ਹੁਣ ਵੀ ਬੁੱਕਲ 'ਚ ਵੜ ਕੇ ਪੈ ਗਿਆ। ਆ ਤਾਂ ਫੋਨ ਚਲਾ ਲਾ, ਚਲਾ ਲਾ ਫੋਨ। ਹਾਂ, ਆ ਅਸੀਂ ਜਿਹੜਾ ਵਾਲਪੇਪਰ ਆ ਨਾ, ਇਹ ਅਸੀਂ ਤੇਗਵੀਰ ਲਈ ਲਿਆ ਕੇ ਲਾਇਆ ਸਪੈਸ਼ਲ। ਤੇਗਵੀਰ ਇਹਦੇ ਵਿੱਚ ਸਿਰ ਮਾਰ ਲੈਂਦਾ ਸੀ ਕੰਧ ਵਿੱਚ ਆਪਦਾ। ਇਹ ਬਹੁਤ ਕੰਧ 'ਚ ਸਿਰ ਮਾਰਦਾ ਹੁੰਦਾ ਸੀ ਤੇਗਵੀਰ। ਫਿਰ ਅਸੀਂ ਇਹਦੇ ਲਈ ਲਿਆ ਕੇ ਅਸੀਂ ਵਾਲਪੇਪਰ ਲਾਤਾ ਕੰਧ ਤੇ। ਵਧੀਆ ਲੱਗਦਾ ਵਾ ਨਾਲੇ ਇਹ। ਹੁਣ ਤੇਗਵੀਰ ਦਾ ਸਿਰ ਘੱਟ ਵੱਜਦਾ, ਪਹਿਲਾਂ ਵੱਧ ਵੱਜਦਾ ਸੀ ਤੇਗਵੀਰ ਦਾ ਸਿਰ, ਹੁਣ ਘੱਟ ਵੱਜਦਾ ਨਾ ਤੇਗਵੀਰ, ਹੁਣ ਇਹਦਾ ਸਿਰ ਘੱਟ ਵੱਜਦਾ। ਕਿ ਪਾਪਾ ਕਹਿ ਕੇ ਦਿਖਾਈ ਇੱਕ ਵਾਰੀ। ਪਾਪਾ ਏ ਪਾਪਾ ਪਾ ਮਾਮਾ ਮਾਮਾ ਪਾਪਾ ਪਾ ਮਾਮਾ ਮਾਮਾ ਪਾਪਾ ਪਾ ਮਾਮਾ ਮਾਮਾ। ਸਿਰ 'ਚ ਫਰਕ ਕਰੋ ਤੇਗਵੀਰ ਦੇ। ਹੁਣ ਵੇਖਦੇ ਆ ਤੇਗਵੀਰ ਤੇਰੀ ਵੀਡੀਓ ਨੂੰ ਕਿੰਨੇ ਲਾਈਕ ਮਿਲਦੇ ਆ, ਸਬਸਕ੍ਰਾਈਬ ਕਰਦੇ ਆ। ਤੂੰ ਕਹਿ ਤੇਗਵੀਰ ਸਾਡੀ ਵੀਡੀਓ ਲਾਈਕ ਕਰੋ, ਸਬਸਕ੍ਰਾਈਬ ਕਰੋ, ਸਪੋਰਟ ਕਰੋ। ਤੂੰ ਕਹਿ ਬੋਲ ਗਈ ਹਾਏ, ਕਹਦੇ ਲਾਈਕ ਕਰੋ, ਸਬਸਕ੍ਰਾਈਬ ਕਰੋ, ਕਮੈਂਟ ਕਰੋ ਕਿਵੇਂ ਲੱਗਦੀ ਹੈ ਮੇਰੀ ਵੀਡੀਓ। ਕਹਿ। ਜੁੰਡੇ ਖਿਲਰੇ ਪਏ ਆ। ਬੈੱਡ ਸ਼ੀਟ ਵੀ ਕਾਫੀ ਗਿੱਲੀਆਂ ਪਈਆਂ ਹਜੇ ਤਾਂ। ਇਹ ਤੇਗਵੀਰ ਦੇ ਕੱਪੜੇ ਬੈੱਡ ਦੇ ਕਾਫੀ ਗਿੱਲੇ ਪਏ ਆ। ਮੀਂਹ ਪੈਂਦਾ ਕਰਕੇ ਨਾ ਕੱਪੜੇ ਸੁਕਾਉਣੇ ਬਹੁਤ ਔਖੇ ਆ। ਚਲੋ ਹੁਣ ਸੁੱਕਣ ਤੋਂ ਬਾਅਦ ਹੀ ਫਿਰ ਲਾਵਾਂਗੇ। ਹੁਣ ਤਾਂ ਪੈ ਰਿਹਾ ਮੀਂਹ। ਕੱਪੜੇ ਕਾਫੀ ਜ਼ਿਆਦਾ ਗਿੱਲੇ ਪਏ ਨੇ। ਓਹੋ ਹੋ।
ਕੀ ਸਫਾਈ ਕਰਨ ਵਾਲੀ ਹੈ ਸਾਰੇ ਘਰ ਦੀ। ਤੇਗਵੀਰ ਸਫਾਈ ਨਹੀਂ ਕਰਨ ਦਿੰਦਾ, ਇੱਕ ਤਾਂ ਖਲਾਰਾ ਪਿਆ ਪਿਆ। ਇਹ ਮੇਰਾ ਕੈਮਰਾ ਐ ਕਿ ਪਤਾ ਨਹੀਂ ਕਿਉਂ ਹੁੰਦਾ ਬਲਰ ਜਿਹਾ। ਚੈੱਕ ਮਾਰੀ ਤੂੰ। ਅੱਜ ਮੈਂ ਤਿੰਨਾਂ ਘੰਟੇ 'ਚ ਇੱਕ ਕੰਮ ਕੀਤਾ ਤੇਗਵੀਰ। ਅੱਜ ਮੈਂ ਤਿੰਨਾਂ ਘੰਟੇ 'ਚ ਸਿਰਫ ਵਾਸ਼ਰੂਮ ਸਾਫ਼ ਕੀਤਾ। ਦੇਖੋ, ਕਾਫੀ ਫਰਕ ਪੈ ਗਿਆ। ਵੈਸੇ ਤਾਂ ਬਹੁਤ ਹੀ ਖਰਾਬ ਹੋਇਆ ਪਿਆ ਸੀ। ਕਾਫੀ ਜ਼ਿਆਦਾ ਵਧੀਆ ਲੱਗਦਾ ਹੁਣ ਵੈਸੇ। ਆ ਸਾਹਮਣੇ ਬੋਰਡ ਲੱਗਿਆ। ਸਲੇਰ ਨੂੰ ਚੱਲੇ ਆ। ਆ ਵੀ ਸਲੇਰ ਨੂੰ ਲਿਖਿਆ ਆ, ਸਲੇਰ ਨੂੰ। ਆ ਵੀ ਇੱਧਰ ਆ ਵੀ ਸਾਰਾ ਦਿਖਾ, ਆ ਦਿਖਾਉਣਾ ਸੀ, ਟਰੱਕ ਦਿਖਾਉਣਾ ਸੀ ਆਪਾਂ। ਆ ਕਾਹਦੇ ਵਾਲਾ ਟਰੱਕ ਆ? ਆ ਵੀ ਟਰੱਕ ਆ, ਉਹ ਦੁੱਧ ਵਾਲਾ ਟਰੱਕ ਉਹ ਮੈਂ ਫੜ ਲੈਣੀ ਥੋੜੀ ਦੇਖ ਕੇ ਫੜ ਆ ਆ ਦਿਖਾਉਣਾ ਸੀ।
ਇਸ ਦੂਜੇ ਪਾਸੇ ਕਰ ਲਾ। ਮੈਨੂੰ ਡੋਲਬਾ ਕਹਿੰਦਾ ਜੀ ਆਪਾਂ ਇੱਥੇ ਗੱਡੀ ਓਵਰਟੇਕ ਕਰਕੇ ਦੂਜੇ ਪਾਸੇ ਕਰ ਸਕਦੇ ਆ, ਇਹ ਰੋਡ ਵਿਹਲਾ ਰੱਖਣਾ ਹੁੰਦਾ ਕਹਿੰਦਾ। ਉਹ ਤੇ ਗੱਡੀ ਆਵੇ ਆ ਲਾਈਟਾਂ ਮਾਰੀ ਲਾਈਟਾਂ ਮਾਰੀ ਗੱਡੀ ਪਾਸੇ ਕਰ ਲੈ ਇੱਧਰ।
ਉਹ ਇਹ ਘਰ ਸਭ ਤੋਂ ਪੁਰਾਣਾ ਘਰ। ਉਹ ਸਾਹਮਣੇ ਵੀ ਘਰ। ਪਿੱਟੀ ਦੀ ਗੱਡੀ ਆ। ਕਲੀਅਰ ਨਹੀਂ।
ਤਾਰ ਵੱਜੀ ਹੈ ਜਾਂਦੇ ਨਾਲ ਸਹੀ ਆ, ਇਹ ਤਾਰ ਵੱਜੀ ਆ ਓਏ, ਹੁਣ ਤੇ ਤਾਰ ਵੱਜੀ। ਘੱਟ ਕਰ ਮੈਂ ਉਹ ਆਪ ਲਾਇਆ ਉਹ ਕੱਟ ਕਰ ਆਪ ਕੱਟ ਥੋੜਾ ਜਿਹਾ ਰਹਿੰਦਾ ਅਜੇ ਟਕਰ ਚੱਲੀ ਤੇ ਕਿਤੇ ਮਰਜ਼ੀ ਨਿਕਲ ਜ਼ਿਆਦਾ ਇੱਕ ਜਲਦੀ kiti ਵਾਲੀ ਪੂਰੀ ਹੋ ਗਈ। ਉਹਨੇ ਰੁਮਾ ਜਾਊਗੀ ਜਦ ਕਿ ਉਹਨਾਂ ਤੁਰੇ ਹੀ ਜਾਂਦੇ ਰੁਮਾ ਜਾਂਦਾ ਉਹ
ਹਾਂ, ਟਰੱਕ ਪਤਾ ਨਹੀਂ ਕਾਹਦੀ। ਉਹ ਪਹਾੜ ਵਿੱਚ ਆਊਗਾ ਵੀਡੀਓ ਵਿੱਚ, ਪਹਾੜ ਆ, ਪਹਾੜ
ਕਰਨਾ ਆਊ ਕਰਨਾ ਕਰਨਾ। ਉਹ ਦੋਨੇ ਹੱਥ ਪਾਈ ਉਹਦੇ, ਪਤਾ ਕਿੰਨਾ ਹਾਈਵੇ ਆ ਇਹ ਵੱਡਾ। ਇੱਥੇ ਪੈਸਾ ਮਾੜਾ ਜਿਹਾ ਕੱਟ ਮਾਰਿਆ ਉਹਦਾ ਬੰਦਾ। ਹਾਂ
ਜਿਹੜੀ ਚੁੱਪ ਕਰਦਾ।
ਹਾਂ,
ਲਓ, ਹੁਣ ਪਾਣੀ ਲੱਗਿਆ ਹੋਇਆ। ਪਹਾੜ ਤੇ।
ਗੱਲ ਹੈ ਸਾਰੇ ਬਿਜਲੀ ਵਾਲੇ ਨਾ ਉਧਰ ਆ ਨਾ ਉਧਰ, ਵਿਚਾਲੇ ਹੀ ਤੁਰੇ।